バス。 ਸੰਭਵ ਸਰਵਜਾਇ ਸੰਭਵ ਰਾਜ ਕੀ ਜੈ ਸਰਬਦਾਸ ਮਹਾਰਾਜ ਜੀ ਦੇ 648 ਮੇਂ ਪ੍ਰਕਾਸ਼ ਦਿਹਾੜੇ ਤੇ ਅੱਜ ਫਲੋਰ ਇਲਾਕੇ ਦੀਆਂ ਸੰਗਤਾਂ ਕਾਂਸੀ ਬਨਾਰਸ ਨੂੰ روانਾ ਹੋ ਰਹੀਆਂ ਔਰ ਜੋ ਟ੍ਰੇਨ ਆ ਥੋੜੀ ਦੇਰ ਬਾਅਦ ਆ ਰਹੀ ਆ ਔਰ ਜਿੱਥੇ ਅਸੀਂ ਇਲਾਕੇ ਦੀਆਂ ਸੰਗਤਾਂ ਨੂੰ ਵਧਾਈ ਦਿੰਦੇ ਆ ਉੱਥੇ ਡੇਰਾ ਸਸਫੰਡ ਬੱਲਾ ਦੇ ਮਹਾਨ ਮਹਾਪੁਰਸ਼ ਸ੍ਰੀਮਾਨ 108 59 ਦਾਸੀ ਮਹਾਰਾਜ ਜੀ ਉਹਨਾਂ ਨੂੰ ਵੀ ਲੱਖ ਲੱਖ ਸਿਰਵਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਮੁਬਾਰਕਾਂ ਦਿੰਦੇ ਆ ਔਰ ਉਹਨਾਂ ਦੇ ਆਦੇਸ਼ ਅਨੁਸਾਰ ਹੀ ਸੰਗਤਾਂ ਪੂਰੇ ਪੰਜਾਬ ਦੇ ਵਿੱਚੋਂ ਬਨਾਸਰੀ ਧਰਤੀ ਤੋਂ ਪੰਜਾਬ ਦੀ ਧਰਤੀ ਤੋਂ ਇਲਾਕੇ ਦੇ ਵਿੱਚੋਂ ਪੂਰੇ ਪੰਜਾਬ ਦੇ ਵਿੱਚੋਂ ਬਨਾਸ ਨੂੰ ਜਾ ਰਹੀਆਂ ਔਰ ਸੇਵਾਦਾਰਾਂ ਦੇ ਵਿੱਚ ਬੜਾ ਉਤਸ਼ਾਹ ਆ ਸੇਵਾਦਾਰ ਸੇਵਾ ਕਰਨ ਲਈ ਜੋ ਬਨਾਸੇ ਜਾ ਰਹੇ ਆ ਪੂਰੀ ਲਗਨ ਤੇ ਮਿਹਨਤ ਦੇ ਨਾਲ ਜਾ ਰਹੇ ਆ ਔਰ ਇਹ ਤੁਸੀਂ ਦੇਖ ਲਓ ਵੀ ਅੱਜ 4 ਤਰੀਕ ਹੋਈ ਆ ਤੇ ਇਹਦਾ ਸੇਵਾਦਾਰਾ ਨੇ ਕਿੰਨੇ ਵਾਰ ਸੋਣਾ 16 ਨੂੰ 16 ਤਰੀਕ ਨੂੰ ਇਹਨੇ ਵਾਰ ਸੋਣਾ ਆ ਬੇ ਮਤਲਬ ਇਹਨਾਂ ਨੇ ਪਿਆਰ ਸਤਕਾਰ ਇਹਨਾਂ ਦਾ ਗੁਰੂ ਮਹਾਰਾਜ ਗੁਰੂ ਘਰ ਦੇ ਨਾਲ ਇਹਨਾਂ ਜੁੜਿਆ ਹੋਇਆ ਮੈਂ ਮਹਾਰਾਜ ਦੇ ਅਰਦਾਸ ਕਰਦਾ ਆ ਇਹਨਾਂ ਸੇਵਾਦਾਰਾਂ ਦੇ ਸਾਧੂ ਗੁਰਦਾਸ ਮਹਾਰਾਜ ਜੀ ਆਪਣਾ ਮੇਲ ਭਰਿਆ ਆਖ ਰੱਖਣ ਔਰ ਫਿਰ ਇੱਕ ਵਾਰੀ ਇਹਨਾਂ ਸਤਿਤਾ ਨੂੰ ਇਲਾਕੇ ਦੇ ਸੈਤਾਨ ਨੂੰ ਔਰ ਸੇਵਾਦਾਰਾਂ ਨੂੰ ਮੈਂ ਆਪਣੇ ਵੱਲੋਂ ਜਸਪਾਲ ਗੇੜਾ ਫਲੋਰ ਨੀਸਪਲ ਕਾਉਂਸਲਰ ਆਪਣੇ ਵੱਲੋਂ ਇਲਾਕੇ ਦੇ ਸੇਵਾਦਾਰਾਂ ਨੂੰ ਬਹੁਤ ਬਹੁਤ ਮੁਬਾਰਕਾ ਔਰ ਵਧਾਈ ਦਿੰਦਾ ਹਾਂ ਜੋ ਅੱਜ ਸਾਰੇ ਸੇਵਾਦਾਰ ਬਨਾਰਸ ਵਿਖੇ ਜਾ ਰਹੇ ਨੇ ਜੈ ਗੁਰਦੇਵ ਧੰਨਵਾਦ